ਪਰ ਹੀਰਾ, ਉਹ ਵਾਹ ਹੀਰਾ, ਕਿਆ ਬਾਤ ਹੈ, ਕਿਆ ਬਾਤ ਹੈ, ਗੁਲਾਮ ਅੱਬਾਸ ਬੱਟ ਦਾ ਭਾਣਜਾ।
ਡਾਇਮੰਡ ਬਾਈ ਸ਼ੀਲੂ, ਡਾਇਮੰਡ ਬਾਈ ਸ਼ੀਲੂ, ਪੰਜ ਸੌ, ਪੰਜ ਸੌ, ਪੰਜ ਸੌ ਬੋਲੋ। ਗਰਾਊਂਡ ਦੇ ਵਿੱਚ ਜਦ ਇਸ ਇਹ ਖੂੰਜੇ ਨੂੰ ਜਾਂਦੇ ਨਾ, ਫਿਰ ਇੱਕ ਇਕੱਠ ਜਿਹਾ ਹੋ ਜਾਂਦਾ, ਬਲਾਕ ਉਹ ਬਲਾਕ ਹੋ ਜਾਂਦਾ। ਮੇਰੀ ਬੇਨਤੀ ਆ ਵੀ ਇਹ ਭਰਾ ਜਿਹੜੇ ਬੈਠ ਜਾਣ ਧੂਰੀ ਵਾਲੇ, ਚੱਲਦਾ ਭੱਜ ਕੇ। ਉਹ ਪਈ ਹੋਈ ਕਬੱਡੀ, ਸ਼ੀਲੂ ਦੀ ਟੱਕਰ ਹੋ ਗਈ। ਉਹ ਤਾੜੀ, ਉਹ ਤਾੜੀ, ਆਜ਼ਾਦ ਪੰਜਾਬ ਕੇਸਰੀ ਦਾ ਮੇਲਾ। ਸ਼ੀਲੂ, ਸ਼ੀਲੂ ਤੇ ਡਾਇਮੰਡ, ਡਾਇਮੰਡ ਮੇਰੇ ਵੀਰੇ, ਡਾਇਮੰਡ।
ਵਾਹ, ਇਹ ਆ ਕਬੱਡੀ ਉਸਤਾਦ ਜੀ ਕਹਿੰਦੇ ਨੇ ਕਬੱਡ ਖੇਡ ਕਬੱਡੀ ਦਾ। ਵਾਹ
ਤੇ ਜ਼ੋਰ ਜਿਵੇਂ ਸਾਨ੍ਹਾਂ ਵਿੱਚ, ਉਮੀ ਸ਼ੇਰਾਂ ਵਾਂਗੂ ਗੱਜਦੇ ਨੇ ਗੱਭਰੂ ਮੈਦਾਨਾਂ ਵਿੱਚ, ਉਮੀ ਸ਼ੇਰਾਂ ਵਾਂਗੂ ਗੱਜਦੇ ਨੇ ਗੱਭਰੂ ਮੈਦਾਨਾਂ ਵਿੱਚ, ਉਮੀ ਸ਼ੇਰਾਂ ਵਾਂਗੂ ਗੱਜਦੇ ਨੇ ਗੱਭਰੂ ਮੈਦਾਨਾਂ ਵਿੱਚ।
ਵਾਹ, ਉਧਰ ਹੀਰਾ ਭੱਟ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ। ਲਹਿੰਦੇ ਪੰਜਾਬ ਪਾਕਿਸਤਾਨ ਦਾ ਆ ਡਾਇਮੰਡ ਖੇਡ ਕਬੱਡੀ ਦਾ ਅਰਸ਼ ਬਰਸਾਲਪੁਰੀਆ, ਲਾ ਤਗੜਾ ਜੱਫਾ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਕਿ ਉੜਜੂ ਉੜਜੂ ਕਰਦੇ ਫਿਰਦੇ ਆ, ਧਰਤੀ ਪੈਰ ਨਾਲ ਲਾਉਂਦੇ, ਇੱਕ ਦੂਜੇ ਤੋਂ ਵੱਧ ਕੇ ਸਾਰੇ ਆਪਣਾ ਜ਼ੋਰ ਦਿਖਾਉਂਦੇ। Sidhu siding, M K H stucco, eagle electric, Garry Gill, Neela Dhaliwal, Sarwan Sidhu ji, Gurpreet Manuke, Calgary kabaddi club junior season ਲਓ ਇਸ ਸਮੇਂ ਕੇ ਕੈਲਗਰੀ ਕਬੱਡੀ ਕਲੱਬ ਜੂਨੀਅਰ ਸੀਜ਼ਨ ਲਓ ਇਸ ਸਮੇਂ। ਵਾਹ, ਉਹ ਨਹੀਂ ਰੀਸਾਂ ਤੇਰੀਆਂ ਹੀਰਿਆ, ਦੂਜੇ ਪਾਸੇ ਅਰਸ਼, ਪਰ ਹੀਰਾ, ਉਹ ਵਾਹ ਹੀਰਿਆ, ਕਿਆ ਬਾਤ ਹੈ, ਕਿਆ ਬਾਤ ਹੈ, ਗੁਲਾਮ ਅੱਬਾਸ ਬੱਟ ਦਾ ਭਾਣਜਾ। ਵਾਹ ਹੀਰਾ ਬੱਟ, ਬਹੁਤ ਸੋਹਣਾ ਪੁਆਇੰਟ ਇੱਕ ਦਾ ਵਾਧਾ ਕਰਦਾ ਹੋਇਆ। ਉਧਰ ਮੇਜਰ ਨੱਤ ਜੀ, ਸ਼ਿਵਦੇਵ ਔਜਲਾ ਜੀ ਮਠੱਡਿਆਂ ਵਾਲੇ, ਬਹੁਤ ਬਹੁਤ ਧੰਨਵਾਦ। ਆ ਲਓ ਇਸ ਸਮੇਂ ਗੱਲ ਵਾਲਿਆ ਛੋਟੇ ਨਾਥ ਦੀ, ਛੋਟੇ ਨਾਥ ਦੀ ਕਬੱਡੀ ਪੈ ਗਈ ਆ। ਖੇਡ ਕਰਦੇ।
ਛੋਟੇ ਨਾਥ ਦੀ ਕਬੱਡੀ ਇਸ ਸਮੇਂ ਮੈਦਾਨ ਦੇ ਵਿੱਚ ਪੈ ਗਈ ਹੈ। ਆਓ ਕਬੱਡੀ, ਸ਼ੀਲੂ ਤੇ ਛੋਟਾ। ਉਹ ਨਾਥ ਲਈ ਵੀ ਇੱਕ ਵਾਰ ਤਾੜੀ ਮਾਰ ਦੇ। ਰਵੀ ਨਾਥ।
ਤੇ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਆਓ ਕੌਣ ਆ ਗਿਆ? ਏ ਬੱਲੇ, ਕਬੱਡ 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 ਆ ਗਿਆ। ਕਬੱਡ ਦਾ ਮਤਲਬ ਹੁੰਦਾ ਮੈਂ ਕੱਬਾ ਹਾਂ, ਮੈਂ ਤੋਂ ਬਚ ਕੇ ਰਹਿਣਾ। ਹੁਣ ਵੇਖਦਾ ਵੀ ਸਾਹਮਣੇ, ਉਹ ਸਾਹਮਣੇ ਸ਼ੀਲੂ। ਏ ਆਓ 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 ਆਓ, ਆਹਾ, ਵਾਹ ਬਈ ਵਾਹ।
ਉਹ ਵਾਹ ਹੀਰਿਆ, ਨਹੀਂ ਹੀਰੀ ਸਾ ਤੇਰੀਆਂ। ਇਹ ਕਬੱਡੀ ਦਾ ਡਾਇਮੰਡ ਉਸਤਾਦ ਜੀ ਨੇ ਐਵੇਂ ਨਹੀਂ ਕਬੱਡ ਨਾ ਪਾਇਆ।
अपने कहने से कुछ नहीं होता, जब दूसरे कहते तो तभी फैसला होता है।
ਵਾਹ,
ਉਧਰਲੇ ਪਾਸੇ ਇਹ ਜਿਹੜੀ ਟੱਕਰ ਸੀ ਨਾ, ਲੱਖੇ ਕਹਿੰਦੇ ਹੁੰਦੇ ਲੱਖਾਂ ਵਿੱਚ ਐਡੇ ਬੜੇ ਧਾਵੀ ਨੂੰ ਨਾ ਬੜੀ ਫੁਰਤੀ ਜਿਹੜੀ ਆ, ਉਹਨੂੰ ਥੋੜਾ ਟਾਈਮ ਬਤਾਉਣਾ ਪੈਂਦਾ, ਚੇਨ ਘਮਾਉਣੀ ਪੈਂਦੀ ਹੈ।
ਕਬੱਡ।
ਉਸਤਾਦ ਜੀ, ਚਾਰ ਸੌ ਹੋ ਗਿਆ। ਸਾਬੀ ਸਰਾਏ ਨੀਟ ਸਟੱਕੋ ਵਾਲੇ ਕਹਿੰਦੇ ਵੀ ਆਹ ਕਬੱਡੀ ਸ਼ੀਲੂ ਚਾਰ ਸੌ ਡਾਲਰ ਦੀ ਆ, ਕੈਮਰੇ ਫੋਕਸ ਕਰ ਲਿਓ। ਉਹ ਸਾਬੀ ਕਹਿੰਦਾ ਪੰਜ ਸੌ ਕਰ ਦੇ, ਪੰਜ ਸੌ ਦੀ ਕਬੱਡੀ। ਉਹ ਡਾਇਮੰਡ ਬਾਈ ਸ਼ੀਲੂ, ਡਾਇਮੰਡ ਬਾਈ ਸ਼ੀਲੂ, ਪੰਜ ਸੌ, ਪੰਜ ਸੌ, ਪੰਜ ਸੌ। ਏ ਬੋਲੇ, ਪੰਜ ਸੌ ਡਾਲਰ
ਉਹ ਲੋਕੀ
ਸਾਬੀ ਬਾਈ,
ਲੋਕੀ ਕਹਿੰਦੇ ਬੱਸ ਕਰ, ਬੱਸ ਕਰ, ਇਹ ਕੀ ਕਰਦਾ ਸੀਗਾ।
ਪੰਜ ਸੌ ਡਾਲਰ ਸ਼ੀਲੂ ਦੇ ਹਿੱਸੇ, ਸਾਢੇ ਪੰਜ ਸੌ ਹੋ ਗਿਆ।
ਪੰਜਾਹ ਡਾਲਰ ਰਾਜੂ ਸਿੱਧਵਾਂ ਵੱਲੋਂ ਵੀ। ਸਾਢੇ ਪੰਜ ਸੌ ਹੋ ਗਿਆ ਲਾਲੀ, ਸਾਡੇ ਲਾਲੀ ਗੁਲਜ਼ਾਰ।
ਨਿਊ ਟੱਚ ਸਟੱਕੋ।